ਔਰ ਇੱਕ ਬੂਟਾ ਹੋਰ ਤੁਹਾਨੂੰ ਦਿਖਾਉਣਾ ਮੈਂ।
ਜੀ।
ਇੱਧਰ ਆਓ। ਇਹ ਜਿਹੜਾ ਆ, ਇਹ ਭਾਜੀ ਕੀ ਹੈਗਾ?
ਇਹ ਤਾਂ ਹੈਗਾ ਤੁਹਾਡਾ ਮੌਸਮੀ ਕਿ ਮਾਲਟਾ?
ਨਹੀਂ ਭਾਜੀ, ਸਾਰੇ ਇਹੀ ਕਹਿੰਦੇ ਆ ਭਾਜੀ।
ਮਾਲਟਾ ਤਾਂ ਨਹੀਂ?
ਸਾਰੇ, ਕੋਈ ਕਹਿੰਦਾ ਮੌਸਮੀ ਹੈ, ਕੋਈ ਕਹਿੰਦਾ ਸੰਤਰਾ, ਕੋਈ ਕਹਿੰਦਾ ਮਾਲਟਾ ਆ।
ਅੱਛਾ ਜੀ।
ਪਰ ਇਹ ਮੈਂ ਇੱਥੇ ਦੱਸਣਾ ਚਾਹਾਂਗਾ ਦਰਸ਼ਕਾਂ ਨੂੰ, ਇਹ ਹੈਗਾ ਡੇਜ਼ੀ ਫਰੂਟ।
ਡੇਜ਼ੀ?
ਡੇਜ਼ੀ। ਇਹ ਮੌਸਮੀ ਤਾਂ ਕਿੰਨੂ ਦੇ ਸਮੇਲ ਤੋਂ ਤਿਆਰ ਕੀਤਾ ਹੋਇਆ ਹੈ।
ਅੱਛਾ ਜੀ, ਹਾਈਬ੍ਰਿਡ ਆ ਮਤਲਬ?
ਨਹੀਂ, ਹਾਈਬ੍ਰਿਡ ਨਹੀਂ ਇਹਨੂੰ ਕਹਿ ਸਕਦੇ, ਹਾਈਬ੍ਰਿਡ ਵੀ ਕਹਿ ਸਕਦੇ ਆ ਪਰ ਇਹਦਾ ਜਿਹੜਾ ਹੈਗਾ ਆ, ਜੇ ਕਿਸੇ 'ਚ ਖੂਨ ਦੀ ਕਮੀ ਹੈ ਨਾ, ਉਹਦੇ ਵਾਸਤੇ ਫਰੂਟ ਬਹੁਤ ਵਧੀਆ ਹੈ।
ਜੀ। ਜੀ। ਅੱਛਾ ਜੀ।
ਹਾਂ, ਡੇਜ਼ੀ ਇਹਨੂੰ ਕਹਿੰਦੇ ਆ।
ਡੇਜ਼ੀ ਕਹਿੰਦੇ ਇਹਨੂੰ, ਹੈ ਨਾ?
ਇਹਦੇ ਵਿੱਚੋਂ ਟੇਸਟ ਜਿਹੜਾ ਕਿੰਨੂ ਦਾ ਵੀ ਆਉਣਾ ਆ ਤੇ ਮੌਸਮੀ ਦਾ ਵੀ ਆਉਣਾ ਜਦੋਂ ਪੱਕਿਆ।
ਅੱਛਾ ਜੀ।
ਹਾਂ।
ਤੇ ਇਹ ਤਿਆਰ ਆ ਕਿ ਕਿੱਦਾਂ ਆ ਹਜੇ ਹੋਣਾ ਆ ਹਜੇ?
ਨਹੀਂ, ਅਜੇ ਤੱਕ ਹੋਣਾ ਆ ਭਾਜੀ ਇਹ।
ਅੱਛਾ ਜੀ।
ਨਵੰਬਰ ਦੇ ਵਿੱਚ ਪੱਕੇਗਾ ਇਹ। ਔਰ ਇਹਦਾ ਕਲਰ ਜਿਹੜਾ ਸੰਤਰੀ ਹੋ ਜਾਏਗਾ, ਸੰਤਰੇ ਨਾਲੋਂ ਥੋੜਾ ਜਿਹਾ ਲਾਲਗੀ ਚ ਹੋਏਗਾ।
ਠੀਕ ਆ।
ਜਿੱਦਾਂ ਕਿੰਨੂ ਆਪਾਂ ਦੇਖਦੇ ਨਾ, ਉਹਦਾ ਸੰਤਰੀ ਕਲਰ ਹੋ ਜਾਂਦਾ, ਇਹ ਉਹਦੇ ਨਾਲੋਂ ਵੀ ਲਾਲ ਕਲਰ ਇਹਦਾ ਹੋ ਜਾਂਦਾ ਉੱਪਰੋਂ ਬਾਹਰੋਂ ਛਿਲਕੇ ਦਾ।
ਠੀਕ ਹੈ ਜੀ। ਕਿਆ ਬਾਤਾਂ, ਨਵੀਆਂ ਨਵੀਆਂ ਚੀਜ਼ਾਂ ਹੀ ਆ ਹੈ।
ਜੀ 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 ਜੀ।
ਇਹ ਕਿੱਥੇ ਦਾ ਆ ਪ੍ਰੋਡਕਟ?
ਇਹ ਆਪਣੇ ਇੱਥੇ ਹੀ ਤਿਆਰ ਹੋਇਆ ਜੀ।
ਅੱਛਾ, ਤੁਸੀਂ ਆਪ ਕੀਤਾ ਇੱਥੇ ਤਿਆਰ ਹੈ?
ਹਾਂਜੀ, ਨਹੀਂ, ਆਪਣੇ ਸਰਕਾਰੀ ਨਰਸਰੀ 'ਚ ਵੀ ਤਿਆਰ ਹੋ ਜਾਂਦਾ ਹੈ, ਹੋਇਆ ਉੱਥੋਂ ਵੀ ਮਿਲ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ। ਇਹ ਉੱਦਾਂ ਘਰਾਂ 'ਚ ਮੈਂ ਸੁਣੇ ਨਹੀਂ ਲੱਗੇ ਹੋਏ ਇਹ ਵਾਲੇ, ਜਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੋਏਗਾ।
ਇਹ ਹਾਂਜੀ, ਇਹ ਪਤਾ ਨਹੀਂ ਹੈਗਾ, ਘੱਟ ਪਤਾ ਆ।
ਹਾਂ
ਇਹਦੇ ਵਿੱਚ ਜਿਹੜੀਆਂ ਦੋ ਦੋ ਰੂਟ ਸਟਾਕ ਆਉਂਦੀਆਂ, ਇੱਕ ਕਰੀਜ਼ੋ ਆਉਂਦੀ ਹੈ, ਇੱਕ ਜੱਟੀ ਖੱਟੀ ਤੇ ਹੁੰਦਾ ਹੈ ਤਿਆਰ।
ਜੀ ਜੀ। ਅੱਛਾ ਜੀ, ਠੀਕ ਆ।
ਇਹ ਦੋ ਰੂਟ ਸਟਾਕ ਤੇ ਤਿਆਰ ਹੁੰਦਾ ਹੈ।
ਨਹੀਂ, ਬਹੁਤ ਵਧੀਆ, ਕਿਆ ਬਾਤ ਆ।
ਤੇ ਜਿਵੇਂ ਇਹ ਪੌਦੇ ਹੈਗੇ।